ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਜਲ ਜੀਰਾ। ਇਧਰ ਆਪਾਂ ਜੀਰਾ ਲਿਆ, ਇਲਾਇਚੀ ਪਾਊਡਰ, ਕਾਲੀਆਂ ਮਿਰਚਾਂ। ਦੋ ਮਿੰਟ ਲਈ ਇਹਨਾਂ ਨੂੰ ਫਰਾਈ ਕਰਾਂਗੇ ਤਵੇ ਤੇ, ਤਾਂ ਕਿ ਜੀਰਾ ਚੰਗੀ ਤਰ੍ਹਾਂ ਭੁੰਨਿਆ ਜਾਵੇ। ਦੋ ਤੋਂ ਤਿੰਨ ਮਿੰਟ ਲਈ ਜੀਰੇ ਨੂੰ ਲੋ ਫਲੇਮ ਤੇ ਭੁੰਨਾਂਗੇ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲਿਆ, ਹੁਣ ਇਸ ਨੂੰ ਮਿਕਸਰ ਜਾਰ 'ਚ ਪਾਵਾਂਗੇ। ਦੋ ਚਮਚ ਚੀਨੀ ਦੇ, ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਜੀਰੇ ਪਾਊਡਰ ਨੂੰ ਮਿਕਸ ਕਰ ਲਿਆ, ਚੰਗੀ ਤਰ੍ਹਾਂ ਗ੍ਰਾਈਂਡ ਹੋ ਗਿਆ। ਹੁਣ ਇੱਕ ਚਮਚ ਪਾਵਾਂਗੇ ਜੀਰਾ ਪਾਊਡਰ, ਵਾਈਟ ਨਮਕ, ਥੋੜਾ ਜਿਹਾ ਪਾਵਾਂਗੇ ਬਲੈਕ ਨਮਕ। ਹੁਣ ਇਸ ਵਿੱਚ ਪਾਵਾਂਗੇ ਪਾਣੀ। ਜੀਰਾ ਪਾਊਡਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਫਿਰ ਇਸ ਵਿੱਚ ਪਾਵਾਂਗੇ ਆਈਸ, ਤਾਂ ਕਿ ਇਹਦਾ ਟੇਸਟ ਵਧੀਆ ਆਵੇ। ਪੁਦੀਨਾ, ਇੱਕ ਪੀਸ ਨਿੰਬੂ ਦਾ। ਜਲ ਜੀਰਾ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ।